ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਕੱਲ੍ਹ ਜਿਹੜਾ ਤੁਸੀਂ ਵਲੌਗ ਦੇਖਿਆ, ਉਹਦਾ ਨੈਕਸਟ ਪਾਰਟ ਆ ਇਹ। ਤੇ ਮੈਂ ਗਈ ਸੀਗੀ ਦਵਾਈ ਲੈਣ, ਤੁਹਾਨੂੰ ਪਤਾ ਹੀ ਆ ਮੈਂ ਬਿਮਾਰ ਆ। ਤੇ ਫਿਰ ਜਿੱਥੇ ਆਪਾਂ ਜਾਂਦੇ ਹਾਂ, ਉਹ ਵਾਲੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਚਾਹੇ ਡਾਕਟਰ ਦੇ ਜਾਈਏ। ਡਾਕਟਰ ਦੇ ਖੈਰ ਵੀਡੀਓ ਨਹੀਂ ਬਣੀਗੀ, ਹੌਸਪੀਟਲ ਦੇ ਵਿੱਚ ਵੀਡੀਓ ਬਣਾਉਣੀ ਚੰਗਾ ਵੀ ਨਹੀਂ ਲੱਗਦਾ ਤੇ ਫਿਰ ਹੈ ਨਾ ਬਣਾਈ ਦੀ ਵੀ ਨਹੀਂ ਗੀ। ਉੱਥੇ ਨਹੀਂ ਬਣਾਈ ਕਿਉਂਕਿ ਗਈ ਬਹੁਤ ਲੇਟ ਸੀਗੇ, 12 ਵਜੇ ਤਾਂ ਅਸੀਂ ਘਰੋਂ ਗਏ, ਮੀਂਹ ਨੇ ਲੇਟ ਕਰਤਾ। ਤੇ ਫਿਰ ਜਦੋਂ ਤੁਰਨ ਲੱਗੇ ਉਹਦੇ ਗਾਂ ਦੇ ਟੀਕਾ ਲਾਉਣ ਡਾਕਟਰ ਆ ਗਿਆ, ਫਿਰ ਉਹਦੇ ਕਰਕੇ ਜਿਹੜਾ ਲੇਟ ਹੋ ਗਏ। ਤੇ ਫਿਰ ਬਸ ਮੌਕੇ 'ਤੇ ਹੀ ਗਏ, ਜਦ ਹੀ ਬਸ ਡਰਿਪ ਲਵਾਈ, ਡਰਿਪ ਲਵਾ ਕੇ ਤੇ ਉਦੋਂ ਹੀ ਵਾਪਸੀ ਹੋ ਗਈ ਆਪਣੀ। ਠੀਕ ਹੈ ਜੀ, ਤੇ ਉਮੀਦ ਹੈ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗੂਗਾ। ਵਧੀਆ ਲੱਗਿਆ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਤੁਸੀਂ ਕਰੋ ਵਲੌਗ ਨੂੰ ਇੰਜੋਏ। ਤੇ ਜਿੱਥੇ ਜਿੱਥੇ ਵੀ ਜਾਵਾਂਗੇ ਆਪਾਂ ਤੁਹਾਨੂੰ ਨਾਲ ਨਾਲ ਲੈ ਕੇ ਜਾਵਾਂਗੇ, ਕਿਉਂਕਿ ਜਦੋਂ ਆਪਾਂ ਦਵਾਈ ਲੈਣ ਜਾਂਦੇ ਹਾਂ, ਬਾਜ਼ਾਰ ਜਾਂਦੇ ਹਾਂ, ਬੱਚਿਆਂ ਦੀਆਂ ਵੀ ਕਾਫੀ ਸਾਰੀ ਡਿਮਾਂਡਸ ਹੁੰਦੀਆਂ ਨੇ ਵੀ ਆਹ ਲਿਆਇਓ, ਆਹ ਲਿਆਇਓ, ਤੇ ਆਪਦੇ ਵੀ ਥੋੜ੍ਹੇ ਜਿਹੇ ਕੰਮ ਹੁੰਦੇ ਆ ਬਾਜ਼ਾਰ ਦੇ, ਹੈ ਨਾ, ਜਿਹੜੇ ਆਪਾਂ ਕਰਕੇ ਆਉਣੇ ਹੁੰਦੇ ਆ। ਤੇ ਜਿੱਥੇ ਜਿੱਥੇ ਵੀ ਗਏ ਤੁਹਾਨੂੰ ਨਾਲ ਲੈ ਕੇ ਜਾਵਾਂਗੇ ਤੇ ਕਰੋ ਇੰਜੋਏ ਤੁਸੀਂ ਵਲੌਗ ਨੂੰ। ਔਖਾ ਯਾਰ। ਇੱਕ ਉਹ ਲੈਣੀ ਆ ਡਬਲ ਰੋਟੀ।
ਬ੍ਰੈਡ ਤਾਜ਼ੇ ਨੇ। ਆਈ ਆਹ।
ਆਹੋ, ਇਹੀ ਇਹਨਾਂ ਨੂੰ ਕਹਿੰਦਾ ਡਬਲ ਰੋਟੀਆਂ ਨੂੰ। ਜਾਂ ਵੱਧ ਲਓ। ਉਹਨੇ ਉਹ ਬਣਾਉਣੇ ਆ, ਟੁੱਕੀ ਟੁੱਕੀ ਜਿਹੀ ਬਣਾਉਣੀ ਆ। ਹਾਏ ਹਾਏ, ਪਕੌੜੀਆਂ ਕਿਹੜੀਆਂ ਲੈਣੀਆਂ? ਕਿਹੜੀਆਂ ਖਾਂਦੇ?
ਦਾਲ ਵਾਲੇ ਪਕੌੜੇ।
ਆਹੋ, ਦਾਲ ਵਾਲੇ ਪਕੌੜੇ ਲੈ ਲਓ। ਉਹੀ ਨੇ, ਇਹ ਜ਼ਿਆਦਾ ਹਲਦੀ ਜਿਹੇ ਵਾਲੇ। ਦੂਏ ਕਿੱਥੇ ਨੇ?
ਆਹ ਨਹੀਂ ਪਿਆ।
ਆਹੋ, ਆਹ ਲੈ। ਦੋ ਲੈ ਲਓ, ਇੱਕ ਹੋਰ ਕਰ ਲਓ, ਇੱਕ ਤਾਂ ਜ਼ਹਿਰ ਨੇ ਖਾ ਲੈਣਾ।
ਹੋਰ ਪਕੌੜੀਆਂ ਕਿਹੜੀਆਂ ਲੈਣੀਆਂ?
ਪਕੌੜੀਆਂ ਆ ਪਏ ਬੈਠ ਕੇ। ਮੱਠੀਆਂ ਹੀ ਲੈ ਲਓ, ਮੈਂ ਖਾ ਲੂੰਗੀ। ਹਾਂ, ਮਟਰੀ ਜੀ ਲੈ ਲਓ ਇੱਕ ਪੈਕਟ।
ਹਾਂ।
ਇਹ ਨਹੀਂ ਵਧੀਆ ਹੋਣੀ। ਔਰ ਦੂਜੀ ਆਹ ਵਾਲੀ। ਲਓ ਜੀ, ਥੋੜ੍ਹਾ ਜਿਹਾ ਖਾਣ ਚੀਜ਼ਾਂ ਲੈ ਲਈ। ਬੱਦਲ ਹੋਇਆ ਪਿਆ ਕਾਫੀ ਜ਼ਿਆਦਾ। ਲਓ ਜੀ, ਆ ਗਏ ਘਰ ਨੂੰ। ਜਿਹੜੇ ਹੱਥ ਤੇ ਗਲੂਕੋਜ਼ ਲੱਗਿਆ, ਉਹਨੇ ਤਾਂ ਦੁਖਣਾ ਹੀ ਦੁਖਣਾ। ਇਹ ਤੇ ਲਾਉਂਦੀ ਆ, ਸੂਈ ਲਾਉਂਦੀਆਂ ਲਾਉਂਦੀਆਂ ਨੇ ਊਈਂ ਉਹ ਕਰਤਾ ਵਿਚਾਰਾ, ਇੱਕ ਹੱਥ ਊਈਂ ਰਗੜਤਾ।
ਮਾੜੇ ਮਾੜੇ ਕਣੀਆਂ ਕਣੀਆਂ ਗਿਰੀ ਜਾਂਦੀਆਂ ਨੇ। ਹਸਪਤਾਲ ਚਲ ਜਾਓ, ਹਸਪਤਾਲ ਭਰੇ ਪਏ ਨੇ। ਕਿਸੇ ਹੋਰ ਦੁਕਾਨ ਤੇ ਚਲ ਜਾਓ, ਉਹ ਦੁਕਾਨਾਂ ਭਰੀਆਂ ਪਈਆਂ ਨੇ। ਸਮਝ ਨੀ ਲੱਗਦੀ ਇੰਨੇ ਲੋਕ ਘਰੋਂ ਨਿਕਲ ਕੇ ਕੀ ਕਰਦੇ ਆ। ਕਿ ਮੈਂ ਹੀ ਕਦੇ ਕਦੇ ਘਰੋਂ ਨਿਕਲਦੀ ਆ ਨਾ, ਮੈਨੂੰ ਇਹ ਵੱਧ ਭੀੜ ਲੱਗਦੀ ਆ। ਬੰਦ ਕਰੋ। ਲਓ ਜੀ, ਆਪਾਂ ਜੁਝਾਰ ਨੂੰ ਲੈ ਕੇ ਘਰ ਨੂੰ ਜਾਵਾਂਗੇ ਹੁਣ। ਜੁਝਾਰ ਦੇ ਸਟਾਪ ਤੇ ਰੁਕ ਗਏ ਆਪਾਂ। ਬਾਂਹ ਮੇਰੀ ਆ ਇੱਥੇ ਅਲਰਜੀ ਹੋ ਗਈ।
ਕੋਈ ਜਿੱਦ ਕੱਢੀ ਆ ਉਹਨੇ ਪਤਾ ਉਹ ਮੈਂ ਨਾਲ ਕਿਹਾ ਗੁੱਟ ਤੇ ਕਿਵੇਂ ਲੱਗ ਜੂ।
ਜੇ ਦੇਖ ਸੱਚੀ ਗੱਲ ਆਖੋ ਜਿੱਦ ਜਿੱਦ ਕੱਢਣ ਗਈ ਚੇਤਾ ਕਾਹਨੂੰ ਕੱਢਦੇ ਹੋਣੇ ਆ, ਚੱਲ ਕਾਹਨੂੰ ਮੇਰੇ ਨਾਲ ਉਹਨਾਂ ਦੀ ਕੀ ਜਿੱਦ ਹੋਣੀ ਆ, ਮੈਂ ਕਿਹੜਾ
ਇਹ ਗਾਂ ਬਾਤ ਜੇ ਜਾਣਾ ਪਰਸੋਂ ਨੂੰ, ਉਹਨੂੰ ਕਹਿਣਾ ਵੀ ਤੈਂ ਨਹੀਂ ਲਾਉਣੀ ਸੀ।
ਨਾ ਇਹ ਐ ਨਹੀਂ ਕਹੀਦਾ ਹੁੰਦਾ ਅਗਲੇ ਦਾ ਰਿਜ਼ਕ।
ਮੁੰਡੇ ਤੇ ਲਵਾ ਕੇ ਆਵੋ।
ਹਾਂ, ਉਦਣ ਉਹਨੇ ਵੀਰੇ ਨੇ ਲਾਈ, ਉਹਨੇ ਵਧੀਆ ਤੇ ਅੱਜ ਫੇਰ ਉੱਥੇ ਹੀ ਲੱਗ ਗਿਆ।
ਮੁੰਡਾ ਵੱਧ ਕਾਰੀਗਰ ਆ।
ਫਾਲਤੂ ਦੀ ਇੱਧਰ ਦੋ ਸੂਈਆਂ ਮਾਰਤੀਆਂ, ਗਲੂਕੋਜ਼ ਇੱਧਰ ਲੱਗਿਆ ਵੀ ਨਹੀਂ। ਹੁਣ ਆਪਾਂ ਜੁਝਾਰ ਨੂੰ ਘਰੇ ਲੈ ਕੇ ਜਾਵਾਂਗੇ।
ਆ ਦੇ ਮੈਂ ਕੋਣੀ ਤਾਂ ਲੰਘੇ।
ਇਹ ਵੀ ਕੰਮ ਔਖਾ ਹੀ ਆ, ਰੋਜ਼ ਘਰੋਂ ਜਾਓ ਤਿੰਨ ਜਾਣੇ, ਦੋ ਬੈਗ ਦੇਖ ਕਿਵੇਂ ਹਨਾ।
ਤੇਲ ਤਾਂ ਉਨਾ ਹੀ ਲੱਗਦਾ, ਚਾਰ ਗੇੜੇ ਹੋ ਗਏ।
ਹਾਂ, ਆਉਂਦੇ ਵੀ ਉਸ ਟਾਈਮ ਨੇ, ਹੁਣ ਜੁਝਾਰ ਨੇ ਮਗਰੇ ਆ ਜਾਣਾ, ਜਾਂ ਤਾਂ ਉਹ ਵੀ ਲੋਕਲ ਵਾਲੇ ਪਹਿਲਾਂ ਆ ਜਾਂਦੇ ਆ 10-15 ਮਿੰਟ। ਆਹ ਤੇ ਸਦਾਬਹਾਰ ਦੇ ਫੁੱਲ ਆਪਣੇ ਘਰੇ ਕੋਈ ਫੁੱਲ ਨਹੀਂ ਲਾਉਂਦੇ, ਸਾਡੇ ਉੱਥੇ ਬਹੁਤ ਹੁੰਦੇ ਸੀ ਇਹੋ ਜਿਹੇ ਫੁੱਲ।
ਉੱਥੇ ਐਤਕੀ ਗਮਲੇ ਲਿਆ ਕੇ ਦੋ, ਉਹ ਕਹਿੰਦਾ ਕਿ ਪਰਮ ਸਫੈਦੇ ਲੈ ਕੇ ਆਉਣੇ ਨੇ, ਨਾ ਗਮਲੇ ਲੈ ਆਵਾਂ।
ਆਹੋ, ਲੈ ਕੇ ਆਇਓ, ਫਿਰ ਲਾਵਾਂਗੇ ਆਪਾਂ। ਕਿੰਨੇ ਸੋਹਣੇ ਲੱਗਦੇ ਦੇਖੋ। ਉਹ ਗੁੜੀਆ ਨੂੰ ਵਿਚਾਰੀ ਨੂੰ ਪਤਾ ਨਹੀਂ ਮੇਰੀ ਵੀਡੀਓ ਬਣਦੀ ਹੈ। ਇਹ ਕਿਹਦੀ ਕੁੜੀ ਆ?
ਇਹ ਹੈਗੀ ਆ ਸੀਕੀ ਦੀ ਕੁੜੀ।
ਸੀ ਕਿਹਦੀ? ਆ ਗਿਆ ਜੁਝਾਰ, ਉਹ ਖੜਾ। ਇੱਧਰ ਚ ਆ ਜਾ, ਚੱਲ ਚੱਲ, ਬਹਿ ਜਾ ਬਹਿ ਜਾ ਬਹਿ ਜਾ, ਬਹਿ ਜਾ। ਹਾਏ ਹਾਏ, ਸਵਾਨ
ਪਰੇ ਨੂੰ ਕਰਦੇ ਆ, ਪਰੇ ਨੂੰ ਕਰਦੇ ਆ।
ਟਾਕੀ ਬੰਦ ਕਰੋ
ਭੁੱਖ ਲੱਗੀ ਓਏ।
ਪਹਿਲਾਂ। ਲੈ ਫੜ, ਲੈ ਫੜ। ਹੈਲੋ ਹਾਏ ਤਾਂ ਕਰ ਦੇ।
ਹਰੇ ਹਰੇ।
ਜੁਝਾਰ ਅੱਜ ਖੁਸ਼ ਹੋ ਗਿਆ।
ਵੀ ਵੀ।
ਪੀਓ ਪੀਓ, ਸ਼ਿਓ ਸ਼ਿਓ ਸ਼ਿਓ।
ਆਟੋ ਜਾ ਮੰਮੀ।
ਉਹ ਵੀਰੇ ਜੋਗਾ ਰੱਖ ਲਈ।
ਵੀਰੇ ਨੂੰ ਚੱਕਦੀ। ਕਿਵੇਂ ਰਿਹਾ ਅੱਜ ਦਾ ਦਿਨ?
ਮੈਂ ਤਾਂ ਟਾਸੀ ਬਹੁਤ ਸੌਖਾ ਹੀ ਆ।
ਚਲੋ ਵਧੀਆ। ਆ ਗਿਆ ਨੋਟਬੁੱਕ ਚੋਂ।
ਹੂੰ।
ਦੇਖੋ ਪਿੱਟੀ ਹਨਾ।
ਧੁੱਪ ਨਿਕਲੀ ਹੋਈ ਸੀ।
ਹੁਣੇ ਨਿਕਲੀ ਆ ਧੁੱਪ।
ਸਵੇਰ ਦਾ ਤਾਂ ਪਈ ਹੋ ਜਾਂਦਾ ਮੀਂਹ।
ਨਹੀਂ, ਨਿਕਲੀ ਆ ਦੇਖੋ।
ਹਾਂ। ਲੈ ਤੋ ਵੀਰੇ ਨੂੰ ਫੋਨ ਕਰ ਦੇ।
ਆਪਾਂ
ਕਹ ਕੁੰਡਾ ਖੋਲ। ਚਾ ਮੈਂ ਹੀ ਕਰ।
ਹਾਂ, ਹਵਾ ਚੱਲ ਪਈ ਹੁਣ।
ਲੈ ਵੀ ਜੀ ਯਾਰ, ਮੇਰੇ ਲੱਗੇ ਹੋਏ ਆ ਟਾਂਕੇ, ਹੁਣ ਰੋਟੀ ਕੌਣ ਪਕਾਊਗਾ ਤੁਹਾਡੇ ਚੋਂ? ਹੈ?
ਰੋਟੀ ਪਾਪੜ ਪੱਕਣਗੇ।
ਅਈ ਖਾ ਲੈਣਾ ਮਾਲ ਇੰਨਾ ਚੱਕ ਤੇ ਲਿਆ।
ਇੰਨਾ ਮਾਲ ਚੱਕ ਤਾਂ ਲਿਆ ਆ, ਡੋਲ ਲਈ।
ਡੈਡੀ ਹੌਲੀ ਜਾ।
ਟਾਂਕੇ ਲੱਗੇ ਹੋਏ ਨੇ ਯਾਰ, ਕਹਿੰਦਾ ਮੰਮੀ ਦੇ ਟਾਂਕੇ ਲੱਗੇ। ਇੱਧਰ ਟਾਂਕੇ ਲੱਗੇ, ਇੱਧਰ ਦੇਖ।
ਇੱਧਰ ਕੁਛ ਨਹੀਂ।
ਇੱਧਰ ਉਹ ਅਲਰਜੀ ਜੀ ਹੋ ਗਈ ਨਾਲ।
ਨਵੀਆਂ ਕੁੜੀਆਂ ਤੇ।
ਨਵੀਆਂ ਕੁੜੀਆਂ ਮੇਰੇ ਤੇ ਐਕਸਪੈਰੀਮੈਂਟ ਕਰਨ ਲੱਗੀਆਂ, ਜਿਵੇਂ ਤੇਰੇ ਡੈਡੀ ਮੇਰੇ ਤੇ ਐਕਸਪੈਰੀਮੈਂਟ ਕਰੀ ਜਾਂਦਾ।
ਡੈਡੀ ਤਾਂ ਬਾਤ।
ਡਾਕਟਰ ਵੀ ਕਹਿੰਦਾ ਅਸੀਂ ਵੀ ਐਕਸਪੈਰੀਮੈਂਟ ਕਰਕੇ ਦੇਖ ਲਈਏ। ਲਓ ਜੀ, ਆਪਾਂ ਆ ਗਏ ਘਰੇ, ਯਾਰ ਵੀ ਨਾਲੇ ਆ ਗਿਆ। ਤੇ ਲੰਚ ਦੇ ਵਿੱਚ ਹੁਣ ਆਪਾਂ ਪਤਾ ਨਹੀਂ ਇਹਨਾਂ ਨੇ ਕੀ ਬ੍ਰੈਡ ਜਾਂ ਆਲੂ ਟਿੱਕੀ ਕੁਝ ਬਣਾਉਣਾ ਵੱਡੇ ਬੇਟੇ ਨੇ। ਮਟੀਰੀਅਲ ਆਪਾਂ ਲੈ ਆਂਦਾ, ਆਲੂ ਉਬਾਲ ਕੇ ਰੱਖਿਆ ਸੀ।
ਇਹ ਬੜੇ ਲਿਆਂਦੇ, ਥੋੜੀਆਂ ਲੈ ਕੇ ਆਉਂਦੀਆਂ ਸੀ।
ਹੈ ਚਲ ਕੋਈ ਨਾ ਵੱਡੇ। ਤੇ ਲਓ ਜੀ, ਇੱਥੇ ਅਸੀਂ ਲੱਗ ਗਏ ਸੀਗੇ ਆਲੂ ਛਿੱਲਣ। ਇਹ ਮੈਂ ਰੱਖ ਕੇ ਗਈ ਸੀਗੀ, ਹਾਰੇ ਵਿੱਚ ਰੱਖ ਗਈ ਸੀ ਆਲੂ ਉਬਾਲਣੇ। ਦਲੀਆ ਬਣਨ ਤੋਂ ਬਾਅਦ ਉੱਥੇ ਆਲੂ ਉਬਾਲਣੇ ਰੱਖਤੇ ਸੀ। ਆਲੂ ਬਹੁਤ ਵਧੀਆ ਬਣ ਗਏ, ਹਾਰੇ ਦੇ ਵਿੱਚ ਬਹੁਤ ਵਧੀਆ ਚੀਜ਼ ਬਣਦੀ ਆ। ਤੇ ਬਸ ਅਸੀਂ ਦੋਨਾਂ ਜਾਣਿਆਂ ਨੇ ਇੱਥੇ ਲਾ ਕੇ ਫਟਾਫਟ ਆਲੂ ਛਿੱਲ ਤੇ ਉਸ ਤੋਂ ਬਾਅਦ ਅਸੀਂ ਬਣਾਉਣ ਲੱਗ ਗਏ, ਤੁਸੀਂ ਦੇਖੋ।
ਪਹਿਲਾਂ ਤਾਂ ਹੋ ਗਏ ਫਰਾਈ।
ਕ੍ਰਿਸਪੀ ਜੀ ਕਰਨੀ ਹੈ
ਕ੍ਰਿਸਪੀ ਤਾਂ ਉਹਦੇ ਨਾਲ ਹੀ ਹੋਣੀ ਸੀ।
ਬ੍ਰੈਡ ਨੂੰ। ਉਹ ਲੈ ਤਾਂ ਸੀਗੇ ਭਾਈ ਨੇ ਨਾ ਵਿੱਚ ਪੈਸੇ।
ਕੱਢ ਲਓ, ਮੈਂ ਤਾਂ ਕਹਿੰਦਾ ਪਿਆ ਗੈਸ ਘੱਟ ਕਰ।
ਨਹੀਂ ਨਹੀਂ, ਹਾਲੇ ਇੱਕ ਸਾਈਡ ਹੋਈ ਆ, ਪਾਇਆ ਨਹੀਂ ਉਹਨੇ ਪੈਕਟ ਵਿੱਚ।
ਫਿਰ ਤਾਂ ਆਪਾਂ ਸਮਾਨਾਂ ਘੱਟ ਪਾਇਆ।
ਆਲੂ ਟਿੱਕੀ ਖਾਏਂਗੇ ਅੱਜ। ਦੇਖ ਲਓ, ਜਦ ਕਿ ਪਤਾ ਵੀ ਇਹਨਾਂ ਦੀ ਮੰਮੀ ਦਾ ਸਾਰਾ ਕੁਝ ਬੰਦ ਕਰੇ, ਬੱਚੇ ਫੇਰ ਵੀ ਬਣਾਤੇ ਹੈ।
ਦੇਖਦਾ ਅਗਲਾ ਬਾਈ ਵੀਡੀਓ ਪਹਿਲੀ ਵਾਰੀ ਬਣਾਉਣ ਲੱਗਿਆ ਏ। ਇੰਨੀਆਂ ਲਾ ਸਟਾ ਸਟਾ ਦੇ।
ਇੰਨੀਆਂ ਲਾਲਾਂ ਸਟਾ ਸਟਾ ਕੇ। ਦੇਖ ਤਾਂ ਜੀ ਬਣੀ ਹੈ।
ਬਸ ਠੀਕ ਆ।
ਕੱਢਦਾ ਤਾਂ ਹੋਰ ਕ੍ਰਿਸਪੀ ਕਰਦਾ।
ਫਿਰ ਟੱਬ।
ਵੀਰੇ ਤੂੰ ਬੱਚਾ ਹੀ ਜਾਣੀ।
ਆਲੂ ਟਿੱਕੀ ਬਣਦੀ ਬਣਦੀ ਆਲੂ ਦੇ ਲੱਡੂ ਬਣਨ ਲੱਗ ਗਏ।
ਮੰਮੀ ਇਤਨਾ ਕਰ ਪਰੇ।
Mission fail.
Mission fail ਨਹੀਂ ਹੈਗਾ, ਮਿਸ਼ਨ ਕਾਮਯਾਬ ਹੋ ਜਾਣਾ।
ਥੋੜਾ ਜਿਹਾ 50% ਕਾਮਯਾਬ ਆ, ਬਾਕੀ ਸਭ ਫੇਲ ਆ। ਹੁਣ ਦੇਖਦੇ ਆ ਆਪਾਂ।
ਆ ਇਹਦੇ ਵੀ ਲੱਡੂ ਹੀ ਕਰਦਾ ਟਿੱਕੀ ਰਹਿਣ ਦਾ।
ਹੂੰ
ਆਲੂਆਂ ਦੀਆਂ ਟਿੱਕੀਆਂ ਤਾਂ ਬਣ ਗਈਆਂ ਗਾਇਸ, ਹੁਣ ਦੇਖਦੇ ਆ ਆਪਣਾ
ਹੂੰ
ਹੁਣ ਦੇਖਦੇ ਆ
ਬਰਗਰ ਬਣੂ ਜਾਂ ਨਹੀਂ।
ਤੇ ਦੇਖ ਲਤੇ
ਬਰਗਰ ਬਣਦਾ ਜਾਂ ਨਹੀਂ। ਗਾਇਸ ਵੀਰੇ ਦੇਖਿਓ ਹੁਣ ਕੀ ਬਣਦਾ।
ਉਹ ਨਾ ਖਿਚੜੀ ਬਚ ਜਾਵੇ।
ਆਲੂ ਖਿਚੜੀ, ਆਲੂ ਖਿਚੜੀ,
ਉੱਥੇ ਦੇਖੋ ਆਲੂਆਂ ਦਾ ਕੀ ਹਾਲ ਹੋ ਗਿਆ। ਦਿਖਾਉਣ ਵਾਲੀ ਆ।
ਆਲੂ ਆਲੂ ਵਾਲਾ ਹਾਲ ਦੇਖੋ।
ਆਲੂ ਸਾਰੇ ਆਪਣੇ ਖਰਾਬ ਹੋ ਗਏ।
ਮੈਂ ਚਲੀ ਗਈ 2 ਮਿੰਟ ਨਾ।
ਸਬਜ਼ੀ ਬਣਾਓ ਸਬਜ਼ੀ।
ਤੁਸੀਂ ਕੀ ਕਰਤਾ ਇਹਦੇ ਵਿੱਚ? ਜਦ ਮੈਂ ਉਧਰ ਚਲੀ ਗਈ ਸੀ। ਆ ਹੁਣ ਵੀਡੀਓ ਤੇਰੀ ਸਹੀ ਵੀ ਬਣਦੀ ਹੈ।
ਆ ਮੈਂ ਨਹੀਂ ਕੁਝ ਕੀਤਾ। ਇਹ ਵੀਰੇ ਦੀ ਕਰਾਟੇ ਸੀ,
ਇੱਧਰ ਦੀ ਆ ਜਾ ਕਾਕੇ।
ਵੀਰੇ ਦੀ ਕਰਾਟੇ ਸੀ। ਮੈਂ ਤਾਂ
ਉਹਨੇ ਮੇਰੇ ਖਿਆਲ ਨਾਲ ਕਾਠੀ ਆ ਫਿਰ ਝਰਨੀ ਫੇਰਦੀ ਹੈ।
ਨਾ
ਹਾਂ, ਆਪੇ ਟੁੱਟ ਗਏ ਫਿਰ ਉਹ।
ਦੇਖਿਆ ਨਹੀਂ ਤੇ ਮੇਰੇ ਗੱਲ
ਹੁਣ ਇਹਨੂੰ ਇੱਕ ਨੇ ਕੱਢ ਲਾ।
ਦੇਖਣਾ ਦੇਖਣਾ।
ਕਿਆ ਕਰ ਸਕਦੇ ਹਾਂ,
2 ਮਿੰਟ ਵਾਸਤੇ ਗਈ ਜਾਨੂੰ ਹੋ ਗਿਆ ਕਰ। ਤੇਲ ਵੱਧ ਰਚ ਜਾਣਾ ਇਹ ਚੋਂ।
ਇਹ ਤਾਂ ਤੁਸੀਂ ਡਬਲ ਰੋਟੀਆਂ ਲਿਆਂਦੀਆਂ।
ਤੈਂ ਮੈਨੂੰ ਡਬਲ ਰੋਟੀਆਂ ਕਿਹਾ ਸੀ ਭਾਈ।
ਹਾਂ, ਹੁਣ ਤਾਂ ਆਪਾਂ ਰੋਟੀਆਂ ਹੀ ਲਿਆਵਾਂ ਤੇ।
ਇਹ ਬੜਾ ਬਰਗਰ ਬਣੇਗਾ।
ਵਧੀਆ ਰੱਜ ਦਾ ਜਾਊ ਜਿਹੜਾ ਖਾਊ।
ਹੂੰ ਹਾਂ, ਇਹ ਜੀ।
ਤੇਰਾ ਵੀਡੀਓ ਬਣਾਉਣ 'ਚ ਧਿਆਨ ਹੈ ਜਾਂ ਨਹੀਂ?
ਨਾ ਵੀਡੀਓ 'ਚ ਨਹੀਂ ਹੁੰਦਾ ਧਿਆਨ ਸਾਡਾ। ਲਓ ਜੀ, ਤੁਸੀਂ ਵੀ ਖਾ ਲਓ। ਕੀ ਕਹਿੰਦੇ ਨੇ ਇਹਨੂੰ?
ਆਲੂ ਟਿੱਕੀ ਬਰਗਰ।
ਆਲੂ ਟਿੱਕੀ ਬਰਗਰ।
ਐਟਾ ਤੋੜ
ਇਹਦਾ ਮੂੰਹ ਵਾਲਾ ਬੜਾ ਅੜ ਜਾਣਾ।
ਐਟਾ ਦੇ ਮੂੰਹ
ਮੈਂ ਤਾਂ ਭਾਈ ਤੋੜ ਕੇ ਬੁਰਕੀਆਂ ਬਣਾ ਕੇ ਖਾ ਲੂੰ।
ਦੇਸੀ ਬਾਤ।
ਡਾਕਟਰ ਨੇ ਬੰਦ ਕਰਿਆ ਵੈਸੇ ਮੇਰਾ ਸਾਰਾ ਖਾਣਾ। ਵੀਡੀਓ ਖੜ ਖੜ ਜਾਂਦੀ ਆ।
ਠੀਕ ਆ।
ਟੇਸਟੀ ਬਣਿਆ ਯਾਰ, ਦੱਸੋ ਕਿਵੇਂ ਬਣਿਆ?
ਹਾਂ, ਵਧੀਆ। ਐਟਾ ਜਿਹਾ ਮੂੰਹ ਨਾ ਸੱਟਾ ਲੱਗ ਗਿਆ।
ਲਓ ਜੀ, ਬਾਹਰੋਂ ਖੀਰਾ ਕਹਿੰਦੇ ਆ ਲੱਗਿਆ ਹੋਇਆ, ਉਹ ਤੋੜ ਲਈਏ ਤੇ ਨਾਲੇ ਪਤਾ ਨਹੀਂ ਹੋਰ ਕੀ ਕਹਿੰਦੇ ਨੇ, ਦੇਖ ਲੈਂਦੇ ਆਪਾਂ, ਬੇਲਾਂ 'ਚ ਲੱਭ ਲੈਂਦੇ ਆ। ਸੂਰਜ ਸਿੱਧਾ ਪੈਂਦਾ। ਸਬਜ਼ੀ ਜਾਣੀ ਕਿ ਅੱਜ ਪਹਿਲੇ ਦਿਨ ਘਰੋਂ ਬਾਹਰੋਂ ਖੇਤ 'ਚੋਂ ਸਬਜ਼ੀ ਤੋੜ ਕੇ ਲੈ ਕੇ ਚੱਲਦੇ ਆ। ਬੇਲਾਂ ਤਾਂ ਵਧੀਆ ਹੋ ਗਈਆਂ। ਰੁਕ ਗਿਆ ਕੋਗਾ।
ਆਹ ਦੇ ਬਹੂ ਕੁੱਤਾ, ਅਸੀਂ ਕਹਿਣਾ ਇਹ ਕੁੱਤਾ, ਜਿਹੜੇ ਇਹਦੇ ਆਹ ਉੱਤੇ ਕੰਡੇ ਜੇ ਨੇ। ਉਹ ਬੱਸ ਕਰ ਭਰਾਵਾ, ਲੜ ਜੂ, ਇਹਦੇ ਕੰਡੇ ਨਹੀਂ ਵਿੱਚੋਂ ਨਿਕਲਦੇ ਹੁੰਦੇ।
ਆਏ ਕਿੱਥੇ ਦੀਂਦਾ ਹੀ ਨਹੀਂ।
ਕਾਹ ਦੇ ਲੈ,
ਇਹ ਕਿਵੇਂ ਨਿਕਲਣਗੇ ਫਿਰ?
ਪਤਾ ਨਹੀਂ ਫਿਰ ਸਰੋਂ ਦਾ ਤੇਲ ਲਾਉਣਾ, ਕੱਪੜਿਆਂ ਵਾਲੇ ਸਾਬਣ ਨਾਲ ਨਹਾਉਣਾ। ਸਾਡੇ ਬਥੇਰੇ ਲੜ ਜਾਂਦੇ ਤੇ ਐਡੇ ਐਡੇ ਧੱਫੜ ਕਰ ਦਿੰਦੇ ਤੇ। ਧੱਕ ਤੋੜਦੇ ਆ। ਬਾਬੇ ਦਾ ਨਾਮ ਲੈ ਕੇ ਪਹਿਲੀ ਵਾਰੀ ਸਬਜ਼ੀ ਤੋੜਨ ਲੱਗੇ।
ਇਹ ਬਾਬਾ ਸਿੱਧਾ, ਬਾਬਾ ਸਿੱਧੂ ਸਬਜ਼ੀਆਂ ਵਧੀਆ ਲਿਖਣ।
ਰੋਜ਼ ਸਬਜ਼ੀ ਤੋੜੀ ਆ। ਵਾਹਿਗੁਰੂ ਸੱਚੇ ਪਾਤਸ਼ਾਹ, ਬਾਬਾ ਸਾਹਿਬ ਭੂਆ ਸੱਚੇ। ਕਿੱਥੇ ਕੱਦੂ, ਕਿੱਥੇ ਕਹਿੰਦਾ ਤੇਰਾ ਡੈਡੀ?
ਉਹ ਦੇਖ ਛੋਟਾ ਜਿਹਾ।
ਕਿੱਥੇ? ਨਹੀਂ, ਆ ਜਾ, ਆ ਜਾ, ਆ ਜਾ, ਉਰੇ ਆ ਜਾ, ਆ ਜਾ। ਮਿੱਠੀ ਆਉਂਦੀ ਆ ਮੇਰੇ ਕੋਲ। ਓਏ ਓਏ, ਮੇਰੇ ਕੋਲ ਆਈ ਆ,
ਕਿੱਥੇ ਮੇਰੇ ਪਾਣੀ
ਪਾਰੀ ਕਰਨ ਆਉਂਦੀ ਆ ਇਹ ਮੈਨੂੰ। ਆ ਜਾ ਪੁੱਤ, ਕਿੱਥੇ ਅੰਦਰ ਆਉਂਦਾ ਹੁੰਦਾ ਤੀ ਦਾਣਾ ਦੀਦਾ ਇਹਨੂੰ ਥੈਲਾ।
ਆ ਜਾ ਲੋ।
ਚਾ ਉਧਰ ਭੱਜ, ਤਿਲਕ ਜਾਏਗੀ ਉਰੇ, ਤਿਲਕ ਜਾਏਗੀ। ਉੱਥੇ ਪੀ ਲਈ ਪਾਣੀ। ਹੁਣ ਤੇਰੇ ਸਿਰ 'ਚ ਟੁੱਟੀ ਚਲਾਵਾਂ, ਟੁੱਟੀ ਸਿੰਗ 'ਚ ਲੱਗੀ। ਚਾ ਭੱਜ ਜਾ। ਭਾਈ, ਉਹ ਤਾਂ ਪਹਿਲਾਂ ਮੋਢਾ ਹਿਲਾਤਾ ਤੈਂ।
ਅੱਤਾ ਜਾਣਾ ਚਾਹੁੰਦੀ ਆ।
ਵੱਡੀ ਹੋ ਗਈ ਹੁਣ ਤੂੰ, ਹੁਣ ਕਿਤੇ ਨਿੱਕੀ ਜੀ ਆ, ਗੀਗਾ ਕਾਕਾ ਇਹ।
ਚਮਲਾਈ ਹੋਈ ਆ ਭਾਈ
ਗੇਲੇ।
ਕੱਲੇ ਕੱਲੇ ਤੇ ਤੇਜ਼ ਦੀ ਲਾਸ਼ ਤਾਂ ਨਹੀਂ ਕਰੀ ਆ।
ਹਾਂਜੀ ਡੈਡੀ। ਹੱਥ ਤੇ ਦਿੱਲੀ।
ਪਹਿਲਾਂ ਤੇਜ਼ ਪੁੱਤ
ਇੱਕ ਕਮਲੀ ਆ ਆ ਗਈ ਨਾਲ।
ਮੋਟਾ ਨਾ ਹੁੰਦਾ।
ਉਹ ਟੀਕੇ ਨਹੀਂ ਲੱਗੇ ਅੱਜ ਇਹਨਾਂ ਦੇ, ਉਹਦੇ ਕਾਰਨ ਗਰਮ ਹੁੰਦੇ ਆ ਟੀਕੇ ਉਹ। ਚੱਲ ਉਧਰ ਪਰੀ।
ਕੋਈ ਨਹੀਂ।
ਕੋਈ ਨਹੀਂ ਇੰਨਾ ਲਾ ਲਾ ਖਾ ਕੇ ਆ ਕੇ ਜਾਂਦੇ ਤੇ ਬਾਪ ਤੇਰਾ
ਹੋਈ ਜਾਂਦਾ ਜਿਵੇਂ ਜਿਵੇਂ ਅੰਬਾਰ ਤੇ ਹਨੇਰਾ ਹੋਈ ਜਾਂਦਾ। ਯਾਰ ਕਾਪੀਰਾਈਟ ਆਊ।
ਬੰਦ ਕਰ ਇਹਨੂੰ। ਤੂੰ ਚੱਲ ਦਾਣਾ ਖਾ ਲੈਂਦੀਆਂ ਨੇ ਬੰਬਾ।
ਉਹ ਵੱਡੇ ਜ਼ਮੀਨ ਹੌਲੀ ਹੌਲੀ ਕੱਟੀ ਜਾਵੇ ਮੰਮੀ ਇਹਦੀ ਤਾਂ ਚੂੜਾ।
ਚੋਵਾਂਗੇ ਜਿੱਦਣ ਸੁੱਖ ਨਾਲ ਚੋਣ ਵਾਲੀ ਹੋਊ।
ਜੀ ਨਹੀਂ।
ਮੈਂ ਤੜਕਾ ਲਾਉਣਾ ਹੱਲੇ।
ਤੁਸੀਂ ਪਕਾ ਕੇ ਲੱਗਦੇ ਮੰਮੀ ਮੰਮੀ
ਬਾਹਰ ਗਏ ਸੀ ਇੱਕ ਖੀਰਾ ਤੋੜਨ, ਇੱਕ ਖੀਰੇ ਨੇ ਸਾਡਾ ਘੰਟਾ ਲਵਾਤਾ ਉੱਥੇ। ਚੱਲ ਕੋਈ ਖੜ ਗਿਆ ਭੈਣ ਭਾਈ ਖਬਰ ਲੈਣ।
ਮੰਮੀ ਹਨਾ ਇੰਨਾ ਪਿੱਛੋਂ ਸਾਰਿਆਂ ਪਿੱਛੋਂ
ਜਿਹਨੂੰ ਫਿਕਰ ਹੋਊਗੀ ਖਬਰ ਵੀ ਉਹੀ ਪੁੱਛੂਗਾ, ਉੱਦਾਂ ਤਾਂ ਕੋਈ ਵੀ ਨਹੀਂ ਪੁੱਛਦਾ ਹੁੰਦਾ ਹਨਾ। ਜਿਹੜਾ ਕੋਈ ਆਪਾਂ ਨੂੰ ਪਿਆਰ ਕਰਦਾ, ਆਪਾਂ ਨੂੰ ਦੇਖਣਾ ਚਾਹੁੰਦਾ ਹਨਾ, ਕੋਈ ਪੁੱਛਦਾ ਹੁੰਦਾ। ਤੇ ਗੁਆਂਢੀ ਉਹ ਗੁਆਂਢੀ ਦੇ ਕੰਮ ਆਉਂਦਾ ਕਹਿੰਦੇ।
ਆਹ ਪੱਟੀ ਜੀ ਕਿਵੇਂ ਆ ਗਈ ਇੱਥੇ?
ਕੀ ਆ?
ਇਹ ਪੱਟੀ ਕਿਹਦੀ ਆ? ਟਰੈਕਟਰ ਦੇ ਨਾਲ ਸੀ।
ਡਾਕਟਰ ਸੱਟ ਕੇ ਗਿਆ ਉਹ।
ਮੈਂ ਗਿਆ।
ਹੋਰ ਇੱਥੇ ਕਿੱਥੇ ਆਉਣੀ ਸੀ? ਚਲੋ ਇਹ ਤੜਕਾ ਤੁੜਕਾ ਕੱਟਦੇ ਆ। ਕਾਲੇ ਚਣੇ ਉਬਾਲਣੇ ਰੱਖੇ ਹੋਏ ਆ ਮੇਰੇ, ਸਵੇਰੇ ਭਿਉਂਤੇ ਸੀਗੇ, ਦੁਪਹਿਰੇ ਉਬਾਲਣੇ ਰੱਖਤੇ। ਤੇ ਦੁਪਹਿਰੇ ਤਾਂ ਇਹਨਾਂ ਨੇ ਕੀ ਬਣਾ ਕੇ ਖਾ ਲਿਆ?
ਉਹ ਕੀ ਕਰਦੇ ਹੁੰਦੇ ਆ?
ਕੀ ਸੀ? ਆਲੂ ਟਿੱਕੀ ਵਾਲਾ ਬਰਗਰ, ਉਹ ਬਣਾ ਕੇ ਖਾ ਲਿਆ।
ਹਾਂ, ਆਲੂ ਆ ਲੰਮੀ ਡਸਾ।
ਨਿਊ ਡਿਸ਼ ਬਣਾ ਕੇ ਖਾ ਲਈ ਇਹਨਾਂ ਨੇ। ਤੇ ਹੁਣ ਆਪਾਂ ਬਣਾ ਲਈਏ ਸਬਜ਼ੀ।
ਲਸਣ ਆ ਗਈ ਓਏ, ਲਸਣ ਆ ਗਈ।
ਲਸਣ ਕੀ ਕਹਿੰਦੀ ਆ ਤੈਨੂੰ? ਲੋਸ਼ਨ ਆ ਗਈ ਓਏ, ਲੋਸ਼ਨ ਆ ਗਈ। ਟਾਈਮ ਹੋ ਗਿਆ 9:45 ਦਾ ਤੇ ਬਾਹਰ ਕਹਿੰਦੇ ਹਨੇਰੀ ਬਹੁਤ ਜ਼ੋਰਾਂ ਨਾਲ ਚੱਲਦੀ ਆ ਤੇ ਲਾਈਟ ਭੱਜ ਗਈ। ਹਾਂ, ਲਾਈਟ ਭੱਜ ਗਈ, ਬਾਹਰ ਹਨੇਰਾ। ਕਹਿੰਦੇ ਗਾਂ ਆਪਣੀ ਨੂੰ ਅੱਜ ਬੁਖਾਰ ਸੀਗਾ ਨਾ, ਦਿਨ ਦੇ ਵਿੱਚ 103 ਬੁਖਾਰ ਹੋ ਗਿਆ ਉਹਨੂੰ ਨਿਆਣੀ ਨੂੰ, ਪਤਾ ਨਹੀਂ ਵਿਚਾਰੀ ਨੂੰ ਕਿਵੇਂ। ਉਹ ਤਾਂ ਬਸ ਅਸੀਂ ਤਾਂ ਦੋਨੇ ਰੋਗਣਾ ਹੀ ਆ ਸਾਡੇ ਘਰ ਤੇ ਅਸੀਂ ਦੋਨੋਂ ਫੀਮੇਲ ਦੋਨੋਂ ਰੋਗਣਾ ਹੈਨਾ।
ਜੱਗਾ ਵੀ ਇੱਧਰ ਬੰਨਾ।
ਤੇ ਹੁਣ ਉਹਨੂੰ ਕਹਿੰਦੇ ਅੰਦਰ ਬੰਨ ਦਿੰਦੇ ਆ। ਮੈਂ ਕਿਹਾ ਵੀ ਐਵੇਂ ਮੀਂਹ ਮੂੰਹ ਨਾ ਆ ਜਾਵੇ, ਵੀ ਐਵੇਂ ਕਣੀਆਂ ਪੈ ਜਾਣਗੀਆਂ, ਉਹਨੂੰ ਅੰਦਰ ਬੰਨ ਦਿੰਦੇ ਆ। ਚਲੋ ਜੀ, ਅੰਦਰ ਬੰਨੇ ਆਉਣੇ ਆ, ਆਪਾਂ ਆਪਣਾ ਫਰਜ਼ ਨਿਭਾਏ ਆਉਣੇ ਆ। ਹਵਾ ਬਹੁਤ ਤੇਜ਼ ਚੱਲਦੀ ਆ, ਆਵਾਜ਼ ਸੁਣ ਲਿਓ, ਦੇਖਣੀ ਤਾਂ ਤੁਹਾਨੂੰ ਹੈ ਨਹੀਂ ਹਨੇਰੇ ਦੇ ਵਿੱਚ, ਲਾਈਟ ਹੈ ਨਹੀਂ ਗੀ।
ਆਪਣੇ ਮਾਂ
ਇੱਕ ਸਾਡੇ ਘਰ ਦੇ ਵਿੱਚ ਪੁੱਠਾ ਰਿਵਾਜ ਆ ਵੀ ਇਨਵਰਟਰ ਅੰਦਰ ਅੰਦਰੇ ਚੱਲਦਾ, ਬਾਹਰ ਨਹੀਂ ਚੱਲਦਾ ਗਾ। ਹਵਾ ਦੇਖ ਲਓ, ਆਹ ਲਿਫਾਫਾ ਉੱਡਦਾ, ਇਹ ਤੋਂ ਅੰਦਾਜ਼ਾ ਲਾ ਲਓ ਵੀ ਹਵਾ ਕਿੰਨੀ ਚੱਲਦੀ ਹੈ। ਜੇ ਤੁਸੀਂ ਜਾਗਦੇ ਹੋਵੋਗੇ, ਨੇੜੇ ਤੇੜੇ ਦੇ ਹੋ ਸਾਡੇ ਲੁਧਿਆਣੇ ਜ਼ਿਲ੍ਹੇ ਦੇ, ਫਿਰ ਤਾਂ ਤੁਹਾਨੂੰ ਪਤਾ ਹੋਊ ਵੀ ਹਨੇਰੀ ਕਿੰਨੀ ਚੱਲਦੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਸਾਡੀ ਵੀਡੀਓ ਕਿਹੜੇ ਇਲਾਕੇ ਤੋਂ ਦੇਖਦੇ ਹੋ, ਕਿਹੜੇ ਜ਼ਿਲ੍ਹੇ ਤੋਂ ਦੇਖਦੇ ਹੋ।
ਅਰੇ ਚੱਲ ਅੰਦਰ ਚੱਲ।
ਅਨਮੋਲ ਅੰਦਰ ਆ ਜਾ,
ਉਹ ਪੈਸੇ ਦੇ ਸੀ।
ਬੈਟਰੀ ਦੇਖੀ ਜਾਂਦੀ ਹੈ।
ਅਰੇ ਉਹਨੂੰ ਵੀ ਇੱਧਰ ਬੰਨਣਾ।
ਫੇਰ ਐਵੇਂ ਅੱਜ ਵਿਚਾਰੀ ਦੇ ਕੈ ਟੀਕੇ ਲੱਗੇ ਸੀ? 2-3 ਲੱਗੇ ਨੇ ਹਨਾ।
ਹਾਏ ਹਾਏ ਓਏ, ਠੰਡ ਲੱਗਦੀ।
ਹਾਂ, ਕਿੰਨੀ ਠੰਡੀ ਹਵਾ।
ਹਾਂ, ਉਹਨੂੰ ਜੱਗੇ ਨੂੰ ਵੀ ਬਣਾ।
ਪੈਰ ਤੇ ਸੋਜਾ।
ਕਿਹਦੇ ਪੈਰ ਤੇ ਸੋਜਾ? ਨਹੀਂ, ਸੋਜਾ ਤਾਂ ਨਹੀਂਗਾ, ਉਹੀ ਲੱਗਿਆ ਤੈਨੂੰ।
ਬਹਿੜੀਆਂ 'ਚ ਇਹ ਬਹੁਤ ਪ੍ਰੋਬਲਮ ਆ ਪੈਰਾਂ ਦੀ।
ਇਹ ਤਾਂ ਬਾਹਰੇ ਖੜੇ ਰਹਿਣਗੇ। ਮਿੱਠੀ ਹੋਣੀ
ਉਹ ਉਹ ਹੋਊਗਾ
ਉਹਨੂੰ ਛੋਟੇ ਨੂੰ ਬਣਾ
ਮਾਰੀ ਇੱਧਰ ਨੂੰ।
ਪੂਰੀ
ਦੇ।
ਪੂਰੀ ਨੂੰ ਅੰਦਰ ਬੰਨ ਦੋ, ਪੂਰੀ ਨੂੰ।
ਪੂਰੀ ਕਿੱਧਰ ਹੋ ਜਾ।
ਪੂਰੀ ਓਏ, ਪੂਰੀ ਉਹ ਖੜਾ, ਪਰੀ ਆ ਖੜੀ ਆ, ਮਿੱਠੀ ਆ ਖੜੀ ਆ, ਲਸਣ ਆ ਖੜੀ ਆ।
ਖੜੀ ਖੜੀ।
ਅੱਕੜ ਬੱਕੜ ਬੰਬੇ ਬਹੁ 80 90 ਪੂਰੇ 100।
ਖੋਲੀ ਦੇ ਬੰਨੋ ਕਿ ਇੱਥੇ ਬੰਨ ਦੀ?
ਇੱਥੇ ਹੀ ਬੰਨ ਦੋ। ਮੈਂ ਠੰਡ ਲੱਗਦੀ ਆ
ਮੈਂ ਤਾਂ ਕਹਿੰਦਾ ਅੰਦਰ ਕਰ ਦੋ ਉੱਥੇ ਮਾਂ ਕੋਲ, ਇੱਥੇ ਤਾਂ ਠੰਡ ਲੱਗੂ, ਜਦੋਂ ਆਪਾਂ ਲੱਗਦੀ ਉਹਨੂੰ ਵੀ ਤਾਂ ਲੱਗੂ।
ਉਹਨੂੰ, ਫਿਰ ਉੱਥੇ ਪਰ ਖੋਲੀ ਤੇ ਬੰਦ ਹੋ। ਇਹ ਬੈਠੀਆਂ ਰਹਿਣਗੀਆਂ ਬਾਹਰੇ। ਉਹ ਤਾਂ ਤਾਰੇ ਨੇ
ਉਹ ਟੂਟੀ ਵਾਲਾ ਸਮਝਦਾ।
ਗਿਣਤੇ ਮੈਂ ਤਾਰੇ ਸਾਰੇ ਦੇ ਸਾਰੇ। ਚਲੋ ਜੀ, ਆਪਾਂ ਹੁਣ ਸੌਂ ਜਾਈਏ। ਗੁੱਡ ਨਾਈਟ ਸਾਰਿਆਂ ਨੂੰ। ਅੱਜ ਦੇ ਬਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ ਕਿਉਂਕਿ ਰਾਤ ਦੇ 10 ਵੱਜ ਗਏ ਨੇ। ਠੀਕ ਹੈ ਜੀ।
ਠੀਕ ਹੈ ਜੀ।
ਉਧਰ ਚਮਕੀਲਾ ਚੱਲ ਪਿਆ।
ਗਰਦਾ ਨਾ ਹੋਵੇ ਇਹਨੂੰ ਨਾਲ ਗੱਡੀ ਤੇ ਢੂਹ ਲਾ ਕੇ ਖੜ ਜਾਂਦੀ ਹੈ।
ਇਹ ਗੱਡੀ ਨਹੀਂ ਹੈਗੀ, ਇਹ ਜਾਨ ਆ ਸਾਡੀ ਜਾਨ, ਇਹਨੂੰ ਗੱਡੀ ਨਾ ਕਹੋ। ਪਤਾ ਕਿਵੇਂ ਲਈ ਆ ਤਾਂ ਸਾਨੂੰ ਪਤਾ।
ਸੂਈ ਤੋਂ ਲੈ ਕੇ ਵੱਡੇ ਤੋਂ ਵੱਡੇ ਸੰਦ ਤੱਕ ਪਤਾ ਕਿਵੇਂ ਬਣਾਏ ਨੇ ਤਾਂ ਸਾਨੂੰ ਪਤਾ। ਇੱਧਰ ਖੜਾ ਸਾਡਾ ਛੋਟਾ ਪੁੱਤ, ਇੱਧਰ ਖੜਾ ਸਾਡਾ ਵੱਡਾ ਪੁੱਤ। ਇਹ ਹਜ਼ਾਰ ਤੋਂ ਛੋਟੀ ਆ, ਨਹੀਂ ਇਹ ਹਜ਼ਾਰ ਤੋਂ ਛੋਟਾ, ਇਹ ਤੋਂ ਛੋਟੀ ਇਹ ਆ। 6 ਮਹੀਨੇ ਬਾਅਦ ਮੋਟਰਸਾਈਕਲ ਲੈ ਤੋਂ ਬਾਅਦ 6 ਮਹੀਨੇ ਬਾਅਦ ਆਪਾਂ ਗੱਡੀ ਲਈ ਸੀ। ਚਲੋ ਜੀ, ਓਕੇ ਬਾਏ, ਗੁੱਡ ਨਾਈਟ ਸਾਰਿਆਂ ਨੂੰ, ਟਾਟਾ। ਹੋ ਗਈਆਂ ਲਾਈਟਾਂ ਬੰਦ ਤੇ ਜਹਾਜ਼ ਸੌਂ ਗਿਆ, ਜਹਾਜ਼ ਤਾਂ ਕਰ ਗਿਆ ਐਨ ਨੀਨੀ ਗੂੜੀ।
ਕਿੱਥੇ ਪਏ ਨੇ ਭੂਰੇ ਉਹ?
ਮੇਰਾ ਬਿਸਤਰਾ ਰਹਿੰਦਾ ਵਾ, ਮੇਰਾ ਬਿਸਤਰਾ ਨਹੀਂ ਕਿਸੇ ਨੇ ਵਿਛਾਇਆ ਕੋਈ ਬਿਸਤਰਾ।
ਕਿੱਥੇ ਪਏ ਨੇ ਕੇਸ?
ਖੇਸ ਕੱਢਣੇ ਆ ਸੱਚ, ਅਸੀਂ ਮੈਂ ਕੰਬਲ ਸਾਰੇ ਰੱਖ ਤੇ ਰੱਬ ਨੇ ਠੰਡ ਕਰਤੀ, ਹੁਣ ਖੇਸ ਕੱਢੀਏ। ਚਲੋ ਐਂਡ ਨਹੀਂ ਕਰਦੇ ਆਪਾਂ, ਖੇਸ ਕੱਢ ਕੇ ਲੈ ਕੇ ਆਉਂਦੇ ਆ। ਉਹ ਲਾਈਟ ਤਾਂ ਲਾ ਲਓ ਯਾਰ, ਇੱਧਰਲੀ ਲਾ ਲਓ।
ਬਹੁਤ ਮੁੰਡਾ ਮੇਰਾ।
ਬੈੱਡ ਤੇ ਤਾਂ ਕੱਪੜਿਆਂ ਦਾ ਗਾਹ ਪਾਇਆ ਪਿਆ। ਭਈ ਮੈਂ ਕੀ ਕਰਾਂ ਹੁਣ ਜਦ ਮੈਂ ਬਿਮਾਰ ਆ, ਉੱਪਰੋਂ ਲਾਹ ਕੇ ਲਿਆ ਕੇ ਤੇ ਸਿੱਟ ਤੇ। ਨਹੀਂ ਇੰਨੇ ਵੀ ਨਹੀਂ ਹੈਗਾ ਤਾਂ ਨਿਆਣਿਆਂ ਨੇ ਆਪਦੇ ਵਿੱਚ ਚੁਗ ਲਏ।
ਨਵੀਂ ਸ਼ਰਟ ਕਿੱਥੇ ਸੁੱਟੀ ਇਹਨੇ? ਆਹ ਤਾਂ
ਨਵੀਂ ਤਾਂ ਉਹ ਪਈ ਆ ਉੱਧਰ। ਇਹ ਆਪਣੇ ਇੰਨੇ ਕੱਪੜੇ ਨੇ, ਮੈਨੂੰ ਐ ਨਹੀਂ ਸਮਝ ਲੱਗਦੀ ਜਦੋਂ ਪਾਉਣੇ ਹੁੰਦੇ ਆ, ਕਿਤੇ ਜਾਣਾ ਹੁੰਦਾ, ਨਹਾਉਣਾ ਹੁੰਦਾ, ਫਿਰ ਉਦੋਂ ਕਾਹਤੇ ਨਹੀਂ ਲੱਭਦੇ?
ਬਸ ਜੋ ਕਰਨਾ।
ਹੁਣ ਤੁਸੀਂ ਕਹਿਣਾ ਤੈਅ ਲਾਉਣ ਲੱਗੀ।
11 ਵਜੇ ਆਵੇਂਗੀ ਇੱਥੇ ਭੂਰੇ ਕੱਢ ਕੇ ਸੌਣ ਦੀ ਤਿਆਰੀ ਕਰ।
ਆ ਵਿੱਚੇ ਹਜ਼ਾਰ ਪਾਈ ਫਿਰਦਾ ਤੇ ਵਿੱਚੇ ਆ ਸਿੱਟੀ ਫਿਰਦਾ,
ਫਿਰ ਤਾਂ ਹੀ ਤਾਂ ਪਤਾ ਨਹੀਂ ਲੱਗਦਾ ਇਹਨਾਂ ਦਾ
ਤਾਂ ਹੀ ਤਾਂ ਪਤਾ ਨਹੀਂ ਲੱਗਦਾ ਵੀ ਕਿਹੜੇ ਧੋਣ ਵਾਲੇ ਆ।
ਕਿਹੜੇ ਉਹ ਹੈਗੇ ਨੇ।
ਮੋਟੇ ਜਿਹੇ ਚੱਕ ਕੇ ਰੱਖ ਦਿੰਦੇ ਕੁਰਸੀ ਤੇ। ਇਹ ਸਾਰਿਆਂ ਦੇ ਘਰੇ ਹੀ ਰਿਵਾਜ ਹੁੰਦਾ ਭਾਈ ਕੁਰਸੀ ਤੇ ਕੱਪੜੇ ਰੱਖਣ ਦਾ। ਨਹੀਂ ਮੈਂ ਉੱਪਰੋਂ ਕੱਲ ਪਰਸੋਂ ਤੈਅ ਲਾ ਕੇ ਲੈ ਕੇ ਆਈ ਸੀਗੀ।
ਕੌਣ ਕੌਣ ਰੱਖਦਾ ਜੀ ਕੁਰਸੀ ਤੇ ਕੱਪੜੇ, ਕਮੈਂਟਾਂ 'ਚ ਜ਼ਰੂਰ ਦੱਸਿਓ।
ਸਾਰੇ ਲੋਕ ਸਾਰੇ ਸਾਵੇ ਰੱਖਦੇ ਨੇ, ਚਾਹੇ ਜਿੱਡੀ ਜਿੱਡੀਆਂ ਮਰਜ਼ੀ ਅਲਮਾਰੀ।
ਕਿੱਥੇ ਕਿੱਥੇ ਖਿਲਾਰਾ ਪੈਂਦਾ ਕੱਪੜਿਆਂ ਦਾ।
ਹੁਣ ਜਦ ਸਭ ਨੂੰ ਪਤਾ ਵੀ ਮੈਂ ਕੱਲੀ ਆ, ਕੱਲਾ ਬੰਦਾ ਇੱਕ ਬਿਮਾਰ ਆ, ਕਿੱਧਰ ਕਿੱਧਰ ਹੋ ਜੂ ਨਾ। ਆ ਮੇਰੀਆਂ ਚੁੰਨੀਆਂ ਦੇਖੋ,
ਤੂੰ ਕਿਹੜਾ ਗੋਰਖਾਂ ਵੀ ਤੇਰੇ ਨਾਲ ਪੰਜ ਪੀਰ ਰਹਿਣਗੇ? ਹੈਂ?
ਚਾਰ ਤਾਂ ਹੈਗੇ ਹੀ ਨੇ, ਪੰਜ ਨਹੀਂ ਹੈਗੇ, ਚਾਰ ਤਾਂ ਹੈਗੇ, ਤਿੰਨ ਤਾਂ ਹੈਗੇ।
ਮਿੱਠੀ ਆ ਗਈ ਤੀ ਅੱਜ ਅੰਦਰ ਲਾ ਲੈਂਦੀ।
ਨਾ ਇਹਨਾਂ ਦੇ ਵੀ ਪ੍ਰੈਸ ਵੀ ਨਹੀਂ ਹੁੰਦੀ, ਇੱਕ ਤਾਂ ਹੋਵੇ ਵੀ ਕੱਪੜਾ ਪ੍ਰੈਸ ਵਾਲਾ, ਇਹ ਤਾਂ ਆਈਂ ਸਾਂਭਣੇ ਪੈਂਦੇ ਆ।
ਉਹ ਨੀਂਦ ਨੀਂਦ ਆ ਗਈ ਭਾਈ ਸਾਹਿਬ
ਇਹਨੂੰ ਨੀਂਦ ਆ ਗਈ,
ਮੈਨੂੰ।
ਮੈਨੂੰ ਹੀ ਨਹੀਂ ਆਉਂਦੀ ਨੀਂਦ ਤਾਂ।
ਤੇ ਤਾਂ ਨੀਂਦ ਦੀ ਗੋਲੀ ਹਟਾਈ।
ਲੈ ਡਾਕਟਰ ਨੇ ਮੈਨੂੰ ਨੀਂਦ ਦੀ ਗੋਲੀ ਲਾਤੀ, ਮੈਂ ਤਾਂ ਸੁੱਤੀ ਰਹਿ।
ਚੱਲ ਮੋੜ ਪੈ ਗਿਆ।
ਬੁਟੀਕ ਆ ਆਪਣਾ ਦੱਸ, ਜਿੱਦਾਂ ਬੁਟੀਕ ਉਹ ਫੇਰ ਕੀ ਕਰਾਂਗੇ?
ਇਹ ਬੁਟੀਕ ਹੈ ਮੇਰਾ। ਹਾਂ, ਸਿਲਾਈ ਮਸ਼ੀਨ ਪਈ ਤਾਂ ਹੈਗੀ। ਅਰੇ ਮੇਰਾ ਬੁਲਟ ਖੜਾ।
ਆਹ ਬੁਲਟ ਖੜਾ ਜੀ, ਆਹ ਆਪਣਾ ਬੁਟੀਕ ਆ। ਜੇ ਕਿਸੇ ਨੇ ਸੂਟ ਸਿਲਾਉਣਾ ਹੋਵੇ ਦੱਸ ਦਿਓ, ਸੀ ਦਾਂਗੇ।
ਸਿਲਾਈ ਕਰਨ ਨੂੰ ਦੇ ਦਿਓ, ਸਿਲਾਈ ਮੈਂ ਆਪਣੀ ਮਰਜ਼ੀ ਨਾਲ ਕਰਕੇ ਦਊ।
ਨਾ ਨਾਲ ਮੈਂ ਲੱਗ ਜੂ, ਮੈਂ ਕੱਢਾਂ।
ਠੀਕ। ਖੜ ਜਾ ਹੁਣ ਮੈਂ, ਤੁਸੀਂ ਤੈਹਾਂ ਖੋਲ ਦੇਣੇ। ਆਹ ਦੇ ਪਏ ਲੈ, ਪਰਸੋਂ ਆਹਾ ਸਾਰਾ, ਕੱਲ ਖਨੀ ਪਰਸੋਂ ਆਹ ਸਾਰਾ ਪੱਟਤਾ।
ਇਹ ਤਾਂ ਜਿੱਥੇ ਕੱਪੜਾ ਲਿਖ ਕੇ ਰੱਖ ਲਵੇ ਵੀ ਆਹ ਪਾਸੇ ਉਹ ਕਰ।
ਹੋ ਹੋਏ ਹੋਏ, ਲਿਖ ਕੇ ਰੱਖ ਲਵੇ, ਪਰਚੀ ਨਹੀਂ ਭੁੱਲ ਜੂ ਮੈਂ ਰੱਖ ਕੇ, ਜਿਹੜਾ ਬੰਦਾ ਹੈ ਹੈ ਹੀ ਭੁੱਲਣ ਹਾਰ।
ਡਾਇਰੀ ਲਿਖੋ ਰੋਜ਼, ਦੋ ਅੱਖਰ ਲਿਖੋ।
ਉਹ ਨਹੀਂ, ਮੈਂ ਉਹ ਪਾਸਾ ਪੱਟਤਾ, ਇੱਧਰ ਨੂੰ ਝਾਕੀ ਹੋਈ ਨੀ ਗੀ।
ਆ ਚਾਦਰਾਂ ਪਈਆਂ ਤਾਂ ਹੈਗੀਆਂ ਨਾਲ।
ਅੱਜ ਜਾ ਕਿਹੜੀਆਂ?